ਪੰਜਾਬ ਦੀ Mann ਸਰਕਾਰ ਨੇ ਕੇਂਦਰ ਤੋਂ ਹੁਣ ਇੱਕ ਵੱਡੇ ਫੰਡ ਦੀ ਮੰਗ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਜੈਸਲਮੇਰ ਵਿੱਚ ਕੇਂਦਰੀ ਵਿੱਤ ਮੰਤਰੀ nirmala sitaraman ਨਾਲ ਹੋਈ ਪ੍ਰੀ ਬਜਟ ਮੀਟਿੰਗ ਵਿੱਚ ਪੰਜਾਬ ਨੇ ਰਾਜ ਵਾਸਤੇ ਇੱਕ ਹਜ਼ਾਰ ਕਰੋੜ ਰੁਪਏ ਦੇ ਪੈਕੇਜ ਦੀ ਤੇ ਉਦਯੋਗਿਕ ਰਿਆਇਤਾਂ ਦੀ ਮੰਗ ਕੀਤੀ ਹੈ। ਪੰਜਾਬ ਸਰਕਾਰ ਨੇ ਸਰਹੱਦੀ ਜ਼ਿਲ੍ਹਿਆਂ ਵਿੱਚ ਪੁਲਿਸ ਦੇ ਆਧੁਨਿਕੀਕਰਨ ਅਤੇ ਸੁਰੱਖਿਆ ਪ੍ਰਬੰਧਾਂ ਨੂੰ ਮਜ਼ਬੂਤ ਕਰਨ ਵਾਸਤੇ ਇਹ ਸਹਾਇਤਾ ਮੰਗੀ ਹੈ। ਇਸ ਦੇ ਨਾਲ ਹੀ ਜੰਮੂ ਕਸ਼ਮੀਰ ਤੇ ਹੋਰ ਪਹਾੜੀ ਰਾਜਾਂ ਵਾਂਗ ਸੂਬੇ ਵਿੱਚ ਲਘੂ ਅਤੇ ਦਰਮਿਆਨੇ ਉਦਯੋਗਾਂ ਨੂੰ ਉਤਸ਼ਾਹਿਤ ਕਰਨ ਲਈ ਉਦਯੋਗਿਕ ਰਿਆਇਤਾਂ ਦੀ ਮੰਗ ਵੀ ਪ੍ਰਮੁੱਖਤਾ ਨਾਲ ਚੁੱਕੀ ਗਈ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੀਟਿੰਗ ਦੌਰਾਨ ਕੇਂਦਰੀ ਵਿੱਤ ਮੰਤਰੀ ਅੱਗੇ ਸੂਬੇ ਦੀਆਂ ਕਈ ਵੱਡੀਆਂ ਮੰਗਾਂ ਰੱਖੀਆਂ। ਉਹਨਾਂ ਨੇ ਨਾਬਾਰਡ ਦੇ ਅਧੀਨ short term seasonal agriculture operation ਦੀ ਸੀਮਾ ਨੂੰ ਤਿੰਨ ਹਜ਼ਾਰ ਇਕਤਾਲੀ ਕਰੋੜ ਰੁਪਏ ਕਰਨ ਦੀ ਮੰਗ ਕੀਤੀ ਹੈ। ਇਸ ਮੰਗ ਦਾ ਮਕਸਦ ਕਿਸਾਨਾਂ ਨੂੰ ਸ਼ਾਹੂਕਾਰਾਂ ਤੇ ਨਿਰਭਰ ਹੋਣ ਤੋਂ ਰੋਕਣਾ ਹੈ। ਉਹਨਾਂ ਨੇ ਰਾਜਪੁਰਾ ਦੇ ਵਿੱਚ ਪ੍ਰਧਾਨ ਮੰਤਰੀ ਗਤੀ ਸ਼ਕਤੀ ਯੋਜਨਾ ਤਹਿਤ ਸੜਕ ਸੰਪਰਕ ਲਈ ਸੌ ਕਰੋੜ ਰੁਪਏ ਦੇ ਫੰਡਾਂ ਦੀ ਮੰਗ ਕੀਤੀ ਹੈ, ਤਾਂ ਜੋ ਰਾਜਪੁਰਾ ਦੇ ਏਕੀਕ੍ਰਿਤ ਨਿਰਮਾਣ ਕਲਸਟਰ ਨਾਲ ਐਨ ਐਚ ਚੁਤਾਲੀ ਨੂੰ ਜੋੜਿਆ ਜਾ ਸਕੇ। ਪੰਜਾਬ ਸਰਕਾਰ ਨੇ ਬਠਿੰਡਾ ਤੋਂ ਨਵੀਂ ਦਿੱਲੀ ਤੱਕ ਵੰਦੇ ਭਾਰਤ ਟ੍ਰੇਨ ਚਲਾਉਣ ਦੀ ਮੰਗ ਰੱਖੀ ਹੈ। ਵਿੱਤ ਮੰਤਰੀ ਨੇ ਕਿਹਾ ਕਿ ਮਾਲਵਾ ਖੇਤਰ ਨੂੰ ਬਿਹਤਰ ਰੇਲ ਸੰਪਰਕ ਪ੍ਰਦਾਨ ਕਰਨ ਲਈ ਇਹ ਕਦਮ ਜ਼ਰੂਰੀ ਹੈ। ਪੰਜਾਬ ਦੇ ਵਿੱਤ ਮੰਤਰੀ ਨੇ ਫਸਲਾਂ ਦੀ ਰਹਿੰਦ ਖੂੰਹਦ ਦੇ ਪ੍ਰਬੰਧਨ ਲਈ ਵਿੱਤੀ ਸਹਾਇਤਾ ਪ੍ਰਸਤਾਵ ਰੱਖਿਆ ਹੈ। ਉਹਨਾਂ ਨੇ ਪ੍ਰਤੀ ਏਕੜ ਪੱਚੀ ਸੌ ਰੁਪਏ ਦੀ ਪ੍ਰੋਤਸਾਹਨ ਦਾ ਸੁਝਾਅ ਦਿੱਤਾ ਹੈ, ਜਿਸ ਦੇ ਵਿੱਚ ਭਾਰਤ ਸਰਕਾਰ ਵੱਲੋਂ ਦੋ ਹਜ਼ਾਰ ਰੁਪਏ ਤੇ ਰਾਜ ਵੱਲੋਂ ਪੰਜ ਸੌ ਰੁਪਏ ਦਾ ਯੋਗਦਾਨ ਸ਼ਾਮਲ ਹੈ। ਇਸ ਦੇ ਨਾਲ ਹੀ ਝੋਨੇ ਦੀ ਖੇਤੀ ਵਿੱਚ ਵਿਭਿੰਨਤਾ ਲਿਆਉਣ ਲਈ ਵਿਸ਼ੇਸ਼ ਬਜਟ ਅਲਾਟ ਕਰਨ ਦੀ ਵੀ ਮੰਗ ਚੁੱਕੀ ਗਈ ਹੈ। ਇਸ ਤੋਂ ਇਲਾਵਾ ਬੱਸ ਸੇਵਾਵਾਂ ਦੇ ਲਈ ਤਿੰਨ ਸੌ ਕਰੋੜ ਰੁਪਏ ਤੇ ਪੇਂਡੂ ਵਿਕਾਸ ਫੰਡ ਯਾਨੀ ਕਿ ਆਰ ਡੀ ਐਫ ਦੇ ਅਠਾਹਠ ਸੌ ਸਤਵੰਜਾ ਕਰੋੜ ਰੁਪਏ ਦੇ ਬਕਾਏ ਦੀ ਵੀ ਮੰਗ ਕੀਤੀ ਗਈ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕੇਂਦਰੀ ਬਜਟ ਤੋਂ ਉਮੀਦ ਉਮੀਦ ਜ਼ਾਹਿਰ ਕੀਤੀ ਹੈ ਕਿ ਇਹ ਨਾਗਰਿਕਾਂ ਭਲਾਈ, ਖੇਤਰ ਵਿਕਾਸ ਅਤੇ ਆਰਥਿਕ ਵਿਕਾਸ ਨੂੰ ਹੁਲਾਰਾ ਦੇਵੇਗਾ। ਤਾਂ ਲਗਾਤਾਰ ਕੇਂਦਰ ਸਰਕਾਰ ਤੋਂ ਪੰਜਾਬ ਮੰਗ ਕਰਦਾ ਆ ਰਿਹਾ। ਹਾਲਾਂਕਿ ਆਪਣੇ ਭਾਸ਼ਣਾਂ ਦੇ ਵਿੱਚ ਵੀ bhagwantmann ਸਵਾਲ ਚੁੱਕਦੇ ਨੇ ਕੇਂਦਰ ਦੇ ਕਿ ਕੇਂਦਰ ਸਾਡੇ ਪੈਸੇ ਰੋਕੀ ਬੈਠਾ ਹੈ, ਅਸੀਂ ਵਿਕਾਸ ਕਿੱਥੋਂ ਕਰੀਏ। ਤੇ ਦੂਜੇ ਪਾਸੇ ਹੁਣ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਪਸ਼ਟ ਕਹਿ ਦਿੱਤਾ ਕਿ ਸਾਨੂੰ ਹੁਣ ਇੱਕ ਹਜ਼ਾਰ ਕਰੋੜ ਰੁਪਇਆ ਚਾਹੀਦਾ ਹੈ। ਜਿਹੜੇ ਜਿਹੜੇ ਪ੍ਰੋਜੈਕਟਾਂ ਦਾ ਜ਼ਿਕਰ ਕੀਤਾ, ਉਹਦਾ ਜ਼ਿਕਰ ਕਰਦੇ ਹੋਏ ਉਹਨਾਂ ਨੇ ਇਹ ਮੰਗ ਚੁੱਕੀ ਹੈ। ਤੇ ਨਾਲ ਹੀ ਜਿਹੜਾ ਆਰ ਡੀ ਐਫ ਨੂੰ ਲੈ ਕੇ ਵੀ ਰੌਲਾ ਪੈਂਦਾ ਹੈ। ਜਦੋਂ ਦੀ Mann ਸਰਕਾਰ ਬਣੀ ਹੈ ਤਾਂ ਉਹ ਆਪਣੀਆਂ ਕਈ ਸਪੀਚਾਂ ਵਿੱਚ ਮੁੱਖ ਮੰਤਰੀ bhagwantmann ਕਹਿ ਚੁੱਕੇ ਨੇ ਕਿ ਕੇਂਦਰ ਸਾਡਾ ਆਰ ਡੀ ਐਫ ਦਾ ਪੈਸਾ ਰੋਕੀ ਬੈਠੀ ਹੈ ਤੇ ਅਸੀਂ ਪਿੰਡਾਂ ਦਾ ਵਿਕਾਸ ਕਿਵੇਂ ਕਰਾਈਏ। ਜਿਹੜਾ ਪਿੰਡਾਂ ਨੂੰ ਫੰਡ ਜਾਣਾ ਹੁੰਦਾ ਹੈ, ਪਿੰਡਾਂ ਦਾ ਵਿਕਾਸ ਹੋਣਾ ਹੈ, ਗਲੀਆਂ ਨਾਲੀਆਂ ਸਮੇਤ ਬਹੁਤ ਸਾਰੇ ਕੰਮ ਹੋਣੇ ਹੁੰਦੇ ਨੇ ਪਿੰਡਾਂ ਦੇ, ਤਾਂ ਉਹ ਜਿਹੜਾ ਕੇਂਦਰ ਦਾ ਇੱਕ ਫੰਡ ਹੁੰਦਾ ਹੈ ਆਰ ਡੀ ਐਫ, ਰੂਰਲ ਡਿਵੈਲਪਮੈਂਟ ਫੰਡ, ਤਾਂ ਉਸ ਅਧੀਨ ਹੋਣੇ ਹੁੰਦੇ ਨੇ। ਤਾਂ ਉਧਰ ਮੁੱਖ ਮੰਤਰੀ ਭਗਵੰਤ ਮਾਨ ਕਹਿ ਚੁੱਕੇ ਨੇ ਕਿ ਕੇਂਦਰ ਸਾਡਾ ਉਹੀ ਪੈਸਾ ਜਿਹੜਾ ਬਕਾਇਆ ਜਾਰੀ ਨਹੀਂ ਕਰ ਰਹੀ, ਜਿਸ ਨੂੰ ਲੈ ਕੇ ਹਰਪਾਲ ਸਿੰਘ ਚੀਮਾ ਨੇ ਹੁਣ ਕਿਹਾ ਕਿ ਅਠਾਹਠ ਸੌ ਸਤਵੰਜਾ ਕਰੋੜ ਰੁਪਈਏ ਦਾ ਜਿਹੜਾ ਉਹ ਬਕਾਇਆ ਪਿਆ ਸਾਡਾ, ਉਹ ਵੀ ਸਾਨੂੰ ਜਾਰੀ ਕੀਤਾ ਜਾ ਸਕੇ, ਤਾਂ ਜੋ ਪਿੰਡ ਦਾ ਵਿਕਾਸ, ਪਿੰਡਾਂ ਦਾ ਵਿਕਾਸ ਜਾਂ ਪੰਜਾਬ ਦਾ ਵਿਕਾਸ ਵਧੀਆ ਤਰੀਕੇ ਨਾਲ ਹੋ ਸਕੇ। ਹੁਣ ਦੇਖਣਾ ਹੋਵੇਗਾ ਕਿ ਕੇਂਦਰ ਤੋਂ ਜਿਹੜੀ ਮੰਗ ਕੀਤੀ ਗਈ ਹੈ ਇੱਕ ਹਜ਼ਾਰ ਕਰੋੜ ਰੁਪਏ ਦੀ, ਤਾਂ ਉਹ ਕੀ ਕੇਂਦਰ ਕਿੰਨਾ ਪੈਸਾ ਜਾਰੀ ਕਰਦੀ ਹੈ ਤੇ ਜਿਹੜੇ ਆਰ ਡੀ ਐਫ ਦਾ ਪੈਸਾ ਹੈ ਉਸ ਦੀ ਜਿਹੜੀ ਬਕਾਇਆ ਰਾਸ਼ੀ, ਉਹਦੇ ਵਿੱਚੋਂ ਕਿੰਨੀ ਰਾਸ਼ੀ ਪੰਜਾਬ ਨੂੰ ਜਾਰੀ ਕੀਤੀ ਜਾਂਦੀ ਹੈ। ਦਿਓ ਇਜਾਜ਼ਤ, ਧੰਨਵਾਦ।